ਸਤਿਨਾਮ ਵਾਹਿਗੁਰੂ ਸਾਹਿਬ ਜੀ। ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ। ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੇ। ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ। ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ ਜੀ, ਵਡਭਾਗੇ ਹਾਂ, ਗੁਰੂ ਦੀ ਬਖਸ਼ੀ ਹੋਈ ਸਤ ਸੰਗਤ ਕਰਨ ਦਾ ਸੁਭਾਗ ਸਾਨੂੰ ਪ੍ਰਾਪਤ ਹੋਇਆ ਹੈ। ਆਪ ਜੀ ਪਿਛਲੇ ਦੀਵਾਨਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਰਚਿਤ ਬਾਣੀ ਸ਼ਲੋਕ ਮਹੱਲਾ ਨੌਵਾਂ, ਉਹਨਾਂ ਦੀ ਵਿਚਾਰ ਆਪ ਜੀ ਸਰਵਣ ਕਰ ਰਹੇ ਹੋ ਜੀ। ਅੱਜ ਬਾਕੀ ਜਿਹੜੇ ਸ਼ਲੋਕ ਰਹਿੰਦੇ ਨੇ, ਉਹਨਾਂ ਦੀ ਵਿਚਾਰ ਆਪ ਸਤ ਸੰਗਤ ਜੀ ਦੇ ਨਾਲ ਕੀਤੀ ਜਾਣੀ ਹੈ। ਵਿਚਾਰਾਂ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ। ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਉਪਦੇਸ਼ ਕਰਦੇ ਪਏ ਨੇ ਵੀ ਇਹ ਜੋ ਵੀ ਸੰਸਾਰ ਦੇ ਵਿੱਚ ਚੀਜ਼ਾਂ ਹਨ, ਇਹ ਸਾਡੀਆਂ ਨਹੀਂ ਹੈ, ਜਿਨ੍ਹਾਂ ਨੂੰ ਅਸੀਂ ਆਪਣੀਆਂ ਮੰਨ ਕੇ ਬੈਠੇ ਹਾਂ, ਕਿਉਂਕਿ ਜਦੋਂ ਸਾਡੀ ਮੌਤ ਹੋ ਜਾਵੇਗੀ, ਇਹਨਾਂ ਚੀਜ਼ਾਂ ਦਾ ਮਾਲਕ ਕੋਈ ਹੋਰ ਬਣ ਜਾਵੇਗਾ। ਜਿੰਨੇ ਵੀ ਅਸੀਂ ਘਰ ਦੇ ਵਿੱਚ ਰਹਿੰਦੇ ਹਾਂ, ਪਹਿਲਾਂ ਸਾਡੇ ਬਜ਼ੁਰਗ ਰਹਿੰਦੇ ਸੀ, ਉਹ ਵੀ ਇਹੋ ਸੋਚਦੇ ਸਨ ਵੀ ਇਹ ਚੀਜ਼ ਮੇਰੀ ਹੈ, ਇਹ ਘਰ ਮੇਰਾ ਹੈ। ਪਰ ਜਦੋਂ ਉਹ ਚੜ੍ਹਾਈ ਕਰ ਗਏ, ਉਹਨਾਂ ਦਾ ਅੰਤਲਾ ਸਮਾਂ ਆ ਗਿਆ ਤੇ ਫਿਰ ਅਸੀਂ ਮਾਲਕ ਬਣ ਬੈਠ ਗਏ। ਐਵੇਂ ਹੁਣ ਸਾਨੂੰ ਲੱਗਦਾ ਹੈ ਵੀ ਇਹ ਜੋ ਕੁਝ ਵੀ ਹੈ, ਸਭ ਕੁਝ ਮੇਰਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਵੀ ਨਹੀਂ, ਤੇਤੋਂ ਪਹਿਲਾਂ ਵਾਲੇ ਵੀ ਇਹੋ ਕਹਿੰਦੇ ਰਹੇ ਨੇ, ਤੇਤੋਂ ਬਾਅਦ ਵੀ ਆਉਣ ਵਾਲੇ ਇਹੋ ਗੱਲ ਕਹਿਣਗੇ। ਪਰ ਗੁਰੂ ਸਾਹਿਬ ਕਹਿੰਦੇ ਵੀ ਥਿਰ ਨਹੀਂ ਹੈ ਇਹ, ਇਹ ਤੇਰੀਆਂ ਚੀਜ਼ਾਂ ਨਹੀਂ ਹੈ। ਤੇਰੀਆਂ ਚੀਜ਼ਾਂ ਕੀ ਸੀ? ਵੀ ਵਾਹਿਗੁਰੂ ਪਰਮਾਤਮਾ ਦੀ ਭਗਤੀ ਕਰਨੀ। ਤਿਹ ਰਾਖੋ ਮਨ ਮਾਹਿ, ਵੀ ਇਹ ਚੀਜ਼ ਆਪਣੇ ਮਨ ਦੇ ਵਿੱਚ ਪੱਕੀ ਧਾਰਨ ਕਰ, ਮਨ ਦੇ ਵਿੱਚ ਪੱਕਾ ਫੈਸਲਾ ਕਰ ਵੀ ਜੇ ਕੋਈ ਸਥਿਰ ਹੈ, ਉਹ ਹੈ ਵਾਹਿਗੁਰੂ ਪਰਮਾਤਮਾ ਦਾ ਨਾਮ, ਵਾਹਿਗੁਰੂ ਪਰਮਾਤਮਾ ਦਾ ਸਿਮਰਨ। ਕਿਉਂਕਿ ਵਾਹਿਗੁਰੂ ਪਰਮਾਤਮਾ ਆਪ ਸਥਿਰ ਹੈ, ਸਦਾ ਅਮਰ ਰਹਿਣ ਵਾਲਾ ਹੈ, ਕੋਈ ਵੀ ਉਹਨੂੰ ਖਤਮ ਨਹੀਂ ਕਰ ਸਕਦਾ ਤੇ ਉਹਦਾ ਨਾਮ ਵੀ ਸੱਚਾ ਹੈ। ਕੀਰਤਨ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਭੂਲ ਭਲਾ। ਵੀ ਸੱਚਾ ਨਾਮ ਹੀ ਵਾਹਿਗੁਰੂ ਪਰਮਾਤਮਾ ਦਾ ਜੋ ਸਤ ਨਾਮ ਹੈ, ਉਹ ਸਦਾ ਸਥਿਰ ਰਹਿਣ ਵਾਲਾ ਹੈ। ਜਿੰਨੀਆਂ ਵੀ ਇਹ ਦੁਨਿਆਵੀ ਚੀਜ਼ਾਂ ਨੇ, ਇਹ ਸਭ ਨਾਸਵੰਤ ਨੇ। ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤ। ਕਹੈ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਅਗਲੇ ਸ਼ਲੋਕ ਅੰਦਰ ਗੁਰੂ ਸਾਹਿਬ ਕਹਿੰਦੇ ਵੀ ਜਿੰਨੀ ਵੀ ਇਹ ਸੰਸਾਰ ਦੀ ਪੈਦਾਇਸ਼ ਹੈ, ਇਹ ਰਚਨਾ ਹੈ, ਇਹ ਬ੍ਰਹਮੰਡ ਹੈ, ਇਹ ਸਭ ਝੂਠਾ ਹੈ। ਹੇ ਮੇਰੇ ਮਿੱਤਰ, ਹੇ ਮੇਰੇ ਪਿਆਰੇ, ਤੂੰ ਇਹ ਜਾਣ ਲੈਣਾ ਕਰ, ਤੂੰ ਆਪਣੇ ਮਨ ਦੇ ਵਿੱਚ ਇਹ ਗੱਲ ਪੱਕੀ ਬਿਠਾ ਲੈ ਵੀ ਇਹ ਜਿਹੜਾ ਸੰਸਾਰ ਹੈ ਨਾ, ਇਹ ਨਾਸਵੰਤ ਹੈ। ਤੇ ਉਦਾਹਰਨ ਦਿੰਦੇ ਨੇ ਗੁਰੂ ਸਾਹਿਬ ਜੀ ਵੀ ਜਿਵੇਂ ਰੇਤ ਦੀ ਕੰਧ ਬਣੀ ਹੋਵੇ, ਜਿੰਨਾ ਤੱਕ ਉਹ ਰੇਤ ਗਿੱਲੀ ਰਹਿੰਦੀ ਹੈ, ਸਥਿਰ ਰਹੇਗੀ, ਪਰ ਜਿਉਂ-ਜਿਉਂ ਉਹ ਰੇਤ ਸੁੱਕੇਗੀ, ਉਹ ਜਿਹੜੀ ਕੰਧ ਹੈ ਉਹ ਡਿੱਗ ਪਵੇਗੀ। ਵੀ ਜਿਵੇਂ ਰੇਤ ਦੀ ਕੰਧ ਹੈ, ਉਹ ਟਿਕਦੀ ਨਹੀਂ ਹੈ। ਅਕਸਰ ਹੀ ਜਿਹੜੀਆਂ ਬਿਲਡਿੰਗਾਂ ਬਣਦੀਆਂ, ਉਹਨਾਂ ਵਿੱਚ ਰੇਤਾ ਦੀ ਮਾਤਰਾ ਜ਼ਿਆਦਾ ਹੋ ਜਾਵੇ ਨਾ, ਸੀਮੈਂਟ ਘੱਟ ਹੋ ਜਾਵੇ, ਕੁਝ ਸਮਾਂ ਪਵੇਗਾ, ਉਹ ਆਪਣੇ ਆਪ ਢਹਿਣੀ ਸ਼ੁਰੂ ਹੋ ਜਾਵੇਗੀ ਉਹ ਬਿਲਡਿੰਗ, ਉਹ ਮਹਿਲ। ਗੁਰੂ ਸਾਹਿਬ ਕਹਿੰਦੇ ਵੀ ਐਵੇਂ ਹੀ ਇਹ ਸੰਸਾਰ ਹੈ। ਜਿਵੇਂ ਰੇਤ ਹੈ, ਉਹਨੂੰ ਮੁੱਠੀ ਦੇ ਵਿੱਚ ਲਵਾਂਗੇ, ਉਹ ਕਿਰਨੀ ਸ਼ੁਰੂ ਹੋ ਜਾਵੇਗੀ। ਰੇਤ ਦੀ ਕੰਧ ਬਣਾ ਲਵਾਂਗੇ, ਉਹ ਵੀ ਖਤਮ ਹੋ ਜਾਵੇਗੀ, ਡਿੱਗ ਪਵੇਗੀ। ਐਵੇਂ ਹੀ ਇਹ ਸੰਸਾਰ ਹੈ। ਪਰ ਅਸੀਂ ਮੋਹ ਮਾਇਆ ਦੇ ਵਿੱਚ ਲੱਗ ਕੇ ਸੰਸਾਰ ਨੂੰ ਥਿਰ ਮੰਨੀ ਬੈਠੇ ਹਾਂ ਤੇ ਪਰਮਾਤਮਾ ਦਾ ਨਾਮ ਨਹੀਂ ਜਪਦੇ। ਗੁਰੂ ਸਾਹਿਬ ਕਹਿੰਦੇ ਵੀ ਹੇ ਮੇਰੇ ਪਿਆਰੇ ਮਿੱਤਰ, ਹੇ ਮੇਰੇ ਪਿਆਰਿਆ, ਇਹ ਜਿਹੜਾ ਸੰਸਾਰ ਹੈ ਇਹ ਨਾਸਵੰਤ ਹੈ, ਤੇ ਜੇ ਕੋਈ ਸੱਚਾ ਹੈ, ਕੋਈ ਸਥਿਰ ਰਹਿਣ ਵਾਲਾ ਹੈ, ਤਾਂ ਉਹ ਹੈ ਵਾਹਿਗੁਰੂ ਪਰਮਾਤਮਾ ਦਾ ਨਾਮ। ਰਾਮ ਗਇਓ ਰਾਵਨ ਗਇਓ, ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਅੱਗੇ ਗੁਰੂ ਸਾਹਿਬ ਜੀ ਨੇ ਬਹੁਤ ਵੱਡੀ ਇੱਕ ਉਦਾਹਰਨ ਦਿੱਤੀ ਹੈ ਸਾਨੂੰ ਸਮਝਾਉਣ ਦੇ ਵਾਸਤੇ ਵੀ ਸਾਨੂੰ ਸਮਝ ਪੈ ਜਾਵੇ। ਗੁਰੂ ਸਾਹਿਬ ਕਹਿੰਦੇ ਵੀ ਰਾਮ ਹੋਏ ਨੇ, ਹਿੰਦੂ ਧਰਮ ਦੇ ਦੇਵਤੇ ਹੋਏ ਨੇ, ਤ੍ਰੇਤੇ ਯੁੱਗ ਦੇ ਅਵਤਾਰ ਹੋਏ ਨੇ, ਕਹਿੰਦੇ ਵੀ ਉਹ ਵੀ ਚਲੇ ਗਏ। ਉਹਨਾਂ ਦੇ ਨਾਲ ਜੰਗ ਕਰਨ ਵਾਲੇ ਰਾਵਣ ਜਿਹੜਾ ਉਹ ਵੀ ਚਲਾ ਗਿਆ, ਉਹਦਾ ਜਿੰਨਾ ਵੀ ਪਰਿਵਾਰ ਸੀ ਉਹ ਵੀ ਖਤਮ ਹੋ ਗਿਆ। ਗੁਰਬਾਣੀ ਅੰਦਰ ਜ਼ਿਕਰ ਮਿਲਦਾ ਹੈ ਰਾਵਣ ਦੇ ਬਾਰੇ, 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਕਹਿੰਦੇ ਵੀ ਉਹਦਾ 1 ਲੱਖ ਪੁੱਤਰ ਸੀ ਰਾਵਣ ਦਾ, 1.25 ਲੱਖ ਅਗਾੜੀ ਪੋਤਰਾ ਹੋ ਗਿਆ, ਗਾਂਹ ਪਰਿਵਾਰ ਵਧਿਆ, ਪਰ ਅੰਤਲਾ ਸਮਾਂ ਜਿਹੜਾ ਜਦੋਂ ਆਇਆ ਸਾਰੇ ਖਤਮ ਹੋ ਗਏ। ਉਹਨਾਂ ਦੇ ਘਰ ਦੇ ਅੰਦਰ ਕੋਈ ਦੀਵਾ ਜਗਾਉਣ ਵਾਸਤੇ ਨਹੀਂ ਬਚਿਆ ਜਦੋਂ ਰਾਮ ਤੇ ਰਾਵਣ ਦੀ ਜੰਗ ਹੋਈ ਹੈ। ਤਾਂ ਗੁਰੂ ਸਾਹਿਬ ਕਹਿੰਦੇ ਵੀ ਅਸੀਂ ਕੀ ਚੀਜ਼ ਹੈਗੇ ਆ? ਐਡੇ ਵੱਡੇ ਸਮੇਂ ਦੇ ਅਵਤਾਰ ਹੋਏ ਨੇ, ਉਹ ਵੀ ਖਤਮ ਹੋ ਗਏ ਨੇ, ਤੇ ਅਸੀਂ ਉਹਨਾਂ ਦੇ ਸਾਹਮਣੇ ਕੁਝ ਵੀ ਨਹੀਂ ਹਾਂ।
ਗੁਰੂ ਸਾਹਿਬ ਕਹਿੰਦੇ ਵੀ ਇਹ ਸੰਸਾਰ ਜਿਹੜਾ ਸੁਪਨੇ ਵਾਂਗ ਹੈ, ਵੀ ਜਿਵੇਂ ਬੰਦਾ ਸੁੱਤਾ ਹੋਵੇ, ਸੁਪਨੇ ਦੇ ਵਿੱਚ ਬੜਾ ਕੁਝ ਦੇਖਦਾ ਹੈ, ਪਰ ਜਦੋਂ ਸੁਪਨਾ ਜਿਹੜਾ ਟੁੱਟਦਾ ਹੈ, ਜਾਗ ਉਹਨੂੰ ਆਉਂਦੀ ਹੈ, ਸੋਝੀ ਹੁੰਦੀ ਹੈ, ਉਹ ਸੁਪਨਾ ਖਤਮ ਹੋ ਜਾਂਦਾ। ਤੇ ਜਿੰਨੀਆਂ ਵੀ ਚੀਜ਼ਾਂ ਦੇਖੀਆਂ ਨੇ ਸੁਪਨੇ ਦੇ ਵਿੱਚ, ਫਿਰ ਉਹਨੂੰ ਯਾਦ ਕਰਦਾ ਵੀ ਮੈਂ ਤਾਂ ਆਹ ਵੀ ਚੀਜ਼ ਦੇਖ ਲਈ, ਆਹ ਵੀ ਦੇਖ ਲਈ। ਪਰ ਗੁਰੂ ਸਾਹਿਬ ਕਹਿੰਦੇ ਵੀ ਵਸ ਕੁਝ ਦੇ ਵਿੱਚ ਨਹੀਂ। ਐਵੇਂ ਜਦੋਂ ਅੰਤਲਾ ਸਮਾਂ ਆਉਂਦਾ ਸਾਡਾ, ਤੇ ਜਮਦੂਤ ਆਣ ਕੇ ਫਿਰ ਹੋਕਾ ਦਿੰਦੇ, ਚੱਲ ਭਾਈ ਹੁਣ ਚੱਲੀਏ, ਤੇਰਾ ਅੰਤਲਾ ਸਮਾਂ ਆ ਗਿਆ। ਤੇ ਫਿਰ ਉਹਨੂੰ ਸੋਝੀ ਲੱਗਦੀ ਹੈ ਵੀ ਮੈਂ ਤਾਂ ਪਰਮਾਤਮਾ ਦਾ ਨਾਮ ਜਪਣਾ ਸੀ, ਸਿਮਰਨ ਕਰਨਾ ਸੀ। ਫਿਰ ਤਰਲੇ ਕਰਦਾ ਵੀ ਮੈਨੂੰ ਹੋਰ ਉਮਰ ਮਿਲ ਜਾਵੇ, ਮੈਂ ਪਰਮਾਤਮਾ ਦਾ ਨਾਮ ਜਪ ਲਵਾਂ, ਮੈਂ ਗਲਤ ਪਾਸੇ ਲੱਗਾ ਰਿਹਾ। ਫਿਰ ਜਮਦੂਤ ਵੀ ਕਹਿੰਦੇ ਵੀ ਨਹੀਂ ਭਾਈ, ਹੁਣ ਤੈਨੂੰ 1 ਮਿੰਟ ਦਾ ਸਮਾਂ ਵੀ ਅਸੀਂ ਨਹੀਂ ਦੇ ਸਕਦੇ। ਸਾਹਿਬ ਸ੍ਰੀ ਗੁਰੂ ਤੇਗਬਹਾਦਰ ਸਾਹਿਬ ਜੀ ਕਹਿੰਦੇ ਵੀ ਇਹ ਸੰਸਾਰ ਤਾਂ ਨਾਸਵੰਤ ਹੀ ਹੈ। ਸਮੇਂ ਦੇ ਨਾਲ ਨਾਲ ਜਿੰਨੇ ਵੀ ਅਵਤਾਰ ਹੋਏ ਨੇ, ਦੇਵੀ ਦੇਵਤੇ ਹੋਏ ਨੇ, ਉਹ ਵੀ ਜਿਹੜੇ ਨੇ ਇਸ ਦੁਨੀਆ ਤੋਂ ਚਲੇ ਗਏ ਨੇ। ਉਹਨਾਂ ਦਾ ਜਿੰਨਾ ਵੀ ਪਰਿਵਾਰ ਉਹ ਵੀ ਖਤਮ ਹੋ ਗਿਆ, ਕਿਉਂਕਿ ਇਹ ਸੰਸਾਰ, ਇਹ ਦੁਨੀਆ ਜਿਹੜੀ ਹੈ, ਇਹ ਨਾਸਵੰਤ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। 51 ਨੰਬਰ ਸ਼ਲੋਕ ਅੰਦਰ ਗੁਰੂ ਸਾਹਿਬ ਕਹਿੰਦੇ ਨੇ ਵੀ ਅਸੀਂ ਚਿੰਤਾ ਕਾਹਤੋਂ ਕਰੀਏ, ਕਾਹਦੀ ਸਾਨੂੰ ਚਿੰਤਾ ਹੈ? ਵੀ ਚਿੰਤਾ ਤਾਂ ਉਸ ਚੀਜ਼ ਦੀ ਹੈ ਨਾ ਜਿਹਦਾ ਕੋਈ ਹੱਲ ਹੈ, ਤੇ ਜਿਹਦਾ ਸਾਡੇ ਕੋਲ ਕੋਈ ਹੱਲ ਹੀ ਨਹੀਂ, ਉਹਦੀ ਸਾਡੇ ਕੋਲ ਚਿੰਤਾ ਕਾਹਦੀ? ਮੌਤ ਹੈ, ਉਹਦਾ ਕੋਈ ਹੱਲ ਨਹੀਂ, ਜਾਣਾ ਸਾਰਿਆਂ ਨੇ, ਫਿਰ ਉਹਦੀ ਚਿੰਤਾ ਕਾਹਦੀ? ਕਿਉਂਕਿ ਵੱਡੇ ਵੱਡੇ ਜਿੰਨੇ ਵੀ ਦੇਵੀ ਦੇਵਤੇ ਹੋਏ ਨੇ, ਸਾਡੇ ਤੋਂ ਪਹਿਲਾਂ ਵੀ ਸਾਡੇ ਜੋ ਪਰਿਵਾਰ ਸੀ, ਸਾਡੇ ਵੱਡੇ ਵਡੇਰੇ ਨੇ, ਉਹ ਵੀ ਪੈਦਾ ਹੋਏ, ਦੁਨੀਆ ਤੋਂ ਚਲੇ ਗਏ, ਅਸੀਂ ਵੀ ਜਾਣਾ। ਫਿਰ ਗੁਰੂ ਸਾਹਿਬ ਕਹਿੰਦੇ ਵੀ ਚਿੰਤਾ ਕਾਹਦੀ, ਜੋ ਅਨਹੋਣੀ ਹੋਏ, ਵੀ ਜਿਹੜੀਆਂ ਹੋਣ ਵਾਲੀਆਂ ਗੱਲਾਂ ਨੇ ਇਹਨਾਂ ਦੀ ਚਿੰਤਾ ਕਾਹਦੀ? ਚਿੰਤਾ ਤਾਂ ਇੱਕ ਚੀਜ਼ ਦੀ ਹੋਣੀ ਚਾਹੀਦੀ ਸੀ ਕਿ ਪਰਮਾਤਮਾ ਦਾ ਨਾਮ ਕਿਵੇਂ ਜਪਿਆ ਜਾਵੇ। ਗੁਰੂ ਸਾਹਿਬ ਕਹਿੰਦੇ ਵੀ ਇਹ ਜਿਹੜਾ ਮਾਰਗ ਹੈ ਨਾ, ਇਹ ਜਿਹੜੀ ਦੁਨੀਆ ਹੈ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਵੀ ਇਹ ਜਿਹੜਾ ਮਾਰਗ ਹੈ, ਇਹ ਰਸਤਾ ਜਿਹੜਾ ਹੈ, ਇਹ ਜਿਹੜਾ ਸੰਸਾਰ ਹੈ, ਇਹ ਥਿਰ ਨਹੀਂ ਹੈ, ਇਹ ਖਤਮ ਹੋਣ ਵਾਲਾ ਹੈ। ਕਿਸੇ ਨਾ ਕਿਸੇ ਦਿਨ ਇਸ ਨੇ ਖਤਮ ਹੋ ਜਾਣਾ ਹੈ। ਜੋ ਵੀ ਚੀਜ਼ ਪੈਦਾ ਹੁੰਦੀ ਹੈ ਉਸ ਨੇ ਖਤਮ ਜ਼ਰੂਰ ਹੋਣਾ ਹੈ। ਤੇ ਗੁਰੂ ਸਾਹਿਬ ਕਹਿੰਦੇ ਵੀ ਫਿਰ ਇਹ ਚਿੰਤਾ ਕਾਹਦੀ ਹੋਵੇ, ਇਹ ਫਿਰ ਫਿਕਰ ਕਾਹਦਾ ਹੋਵੇ? ਕਹਿੰਦੇ ਵੀ ਇੱਕ ਭਿਖਾਰੀ ਜਿਹੜਾ ਹੈ ਨਾ, ਉਹ ਭੀਖ ਮੰਗਣ ਵਾਸਤੇ ਗਿਆ ਵੀ ਮੈਨੂੰ ਭੁੱਖ ਲੱਗੀ ਹੈ, ਤੇ ਕਿਸੇ ਨੇ ਉਸ ਨੂੰ ਦਾਨ ਕਰ ਦਿੱਤਾ ਵੀ ਚਲੋ ਦਾਨ ਕਰਦੇ ਆ। ਉਸਨੇ ਕਹਿੰਦੇ ਵੀ 100 ਰੁਪਈਆ ਦੇਤਾ, 50 ਰੁਪਏ ਦੀ ਉਹ ਭਿਖਾਰੀ ਨੇ ਰੋਟੀ ਖਾ ਲਈ, ਤੇ 50 ਰੁਪਏ ਉਸ ਭਿਖਾਰੀ ਨੇ 100 ਰੁਪਇਆ ਦੇਣ ਵਾਲੇ ਨੂੰ ਵਾਪਸ ਕਰ ਦਿੱਤੇ।
ਤੇ ਜਿਸ ਨੇ ਪੈਸੇ ਦਿੱਤੇ ਸਨ ਉਹ ਕਹਿੰਦਾ, ਕੋਈ ਗੱਲ ਨਹੀਂ, ਰੱਖ ਲਾ, ਤੈਨੂੰ ਕੱਲ੍ਹ ਵੀ ਲੋੜ ਪਵੇਗੀ। ਉਸਨੇ ਜਿਹੜਾ ਜਵਾਬ ਦਿੱਤਾ ਬੜਾ ਜ਼ਬਰਦਸਤ। ਉਹ ਕਹਿੰਦਾ, ਕੱਲ੍ਹ ਕਿਹਨੇ ਵੇਖਿਆ, ਅੱਜ ਦਾ ਦਿਨ ਸੀ, ਅੱਜ ਮੈਂ ਰੋਟੀ ਖਾ ਲਈ ਹੈ, ਤੇਰਾ ਧੰਨਵਾਦ, ਵਾਹਿਗੁਰੂ ਪਰਮਾਤਮਾ ਤੇਰਾ ਭਲਾ ਕਰੇ। ਕੱਲ੍ਹ ਕਿਹਨੇ ਵੇਖਿਆ, ਕੱਲ੍ਹ ਚੜ੍ਹੇਗਾ ਦਿਨ ਤੇ ਕੱਲ੍ਹ ਦੀ ਕੱਲ੍ਹ ਵੇਖਾਂਗੇ। ਇਹ ਪਤਾ ਨਹੀਂ ਇਹ ਕਦੋਂ ਸੰਸਾਰ ਨੇ ਖਤਮ ਹੋ ਜਾਣਾ, ਕਦੋਂ ਮੈਂ ਖਤਮ ਹੋ ਜਾਣਾ, ਇਸ ਕਰਕੇ ਆਪਣੇ 50 ਰੁਪਏ ਰੱਖ। ਤਾਂ ਗੁਰੂ ਸਾਹਿਬ ਜੀ ਵੀ ਸਾਨੂੰ ਉਪਦੇਸ਼ ਕਰਦੇ ਨੇ ਵੀ ਅਸੀਂ ਚਿੰਤਾ ਕਾਹਦੀ ਕਰੀਏ, ਇਹ ਸੰਸਾਰ ਜਿਹੜਾ ਹੈ ਸਦਾ ਸਥਿਰ ਰਹਿਣ ਵਾਲਾ ਨਹੀਂ ਹੈ, ਖਤਮ ਹੋ ਜਾਣਾ ਹੈ। ਚਿੰਤਾ ਤਾਂ ਇੱਕ ਗੱਲ ਦੀ ਹੋਵੇ ਕਿ ਅਸੀਂ ਦੁਨੀਆ ਦੇ ਵਿੱਚ ਰਹਿ ਕੇ ਸੇਵਾ ਕਰੀਏ, ਸਿਮਰਨ ਕਰੀਏ ਤੇ ਦੁਨੀਆ ਦੇ ਭਲੇ ਦੀ ਅਸੀਂ ਗੱਲ ਕਰੀਏ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਗੁਰੂ ਸਾਹਿਬ ਕਹਿੰਦੇ ਵੀ ਜੋ ਵੀ ਪੈਦਾ ਹੋਇਆ ਨਾ, ਇਸ ਨੇ ਇੱਕ ਦਿਨ ਖਤਮ ਹੋ ਜਾਣਾ ਹੈ, ਭਾਵੇਂ ਅੱਜ ਹੋ ਜੇ ਭਾਵੇਂ ਕੱਲ੍ਹ ਹੋ ਜੇ। ਜਿਵੇਂ ਕਿਸਾਨ ਹੈ, ਔਰ ਉਸਨੇ ਆਪਣੀ ਫਸਲ ਜਿਹੜੀ ਬੀਜੀ ਹੁੰਦੀ ਹੈ, ਉਹ ਕਿਸਾਨ ਦੇ ਉੱਪਰ ਹੈ ਵੀ ਉਹ ਮਾਲਕ ਹੈ, ਉਹ ਕੱਚੀ ਵੱਢ ਲਵੇ ਪੱਕੀ ਵੱਢ ਲਵੇ, ਕਾਚੀ ਪਾਕੀ ਬਾਢ ਪੁਰਾਣੀ, ਵੀ ਉਹ ਕੱਚੀ ਫਸਲ ਵੱਢ ਲਵੇ ਪੱਕੀ ਵੱਢ ਲਵੇ, ਉਸ 'ਤੇ ਹੈ। ਐਵੇਂ ਹੀ ਇਹ ਸੰਸਾਰ ਵਾਹਿਗੁਰੂ ਪਰਮਾਤਮਾ ਦੀ ਇੱਕ ਫਸਲ ਹੈ ਵੀ ਉਹਦੀ ਮਰਜ਼ੀ ਹੈ ਕਿਸੇ ਨੂੰ ਉਹ ਪਹਿਲਾਂ ਲੈ ਜਾਵੇ, ਕਿਸੇ ਨੂੰ ਉਹ ਬਾਅਦ ਦੇ ਵਿੱਚ ਲੈ ਜਾਵੇ। ਤੇ ਗੁਰੂ ਸਾਹਿਬ ਕਹਿੰਦੇ ਨੇ ਇਹ ਜੰਜਾਲ ਜਿਹੜਾ ਹੈ, ਜਮਾਂ ਦੀ ਮਾਰ, ਇਹ ਕਿਵੇਂ ਛੁੱਟਣੀ ਹੈ? ਨਾਨਕ ਹਰ ਗੁਣ ਗਾਏ ਲੈ, ਵੀ ਅਸੀਂ ਜਦੋਂ ਹਰੀ ਪਰਮਾਤਮਾ ਦੇ ਗੁਣਾਂ ਨੂੰ ਗਾਵਾਂਗੇ, ਪਰਮਾਤਮਾ ਦਾ ਸਿਮਰਨ ਕਰਾਂਗੇ। ਹਰੇਕ ਹੀ ਧਾਰਮਿਕ ਗ੍ਰੰਥ ਅੰਦਰ ਸਾਨੂੰ ਵਾਹਿਗੁਰੂ ਪਰਮਾਤਮਾ ਦੇ ਨਾਮ ਜਪਣ ਦੀ ਗੱਲ ਹੈ ਵੀ ਅਸੀਂ ਪਰਮਾਤਮਾ ਦਾ ਨਾਮ ਜਪਣਾ, ਸਿਮਰਨ ਕਰਨਾ, ਉਹਦੇ ਨਾਲ ਹੀ ਸਾਡਾ ਭਲਾ ਹੋ ਜਾਵੇਗਾ। ਤੇ ਇਹ ਸੰਸਾਰ ਜਿਹੜਾ ਹੈ ਇਹ ਨਾਸਵੰਤ ਹੈ, ਇੱਕ ਦਿਨ ਇਸ ਸੰਸਾਰ ਨੇ, ਇਸ ਦੁਨੀਆ ਨੇ ਖਤਮ ਹੋ ਜਾਣਾ। ਦੋਹਰਾ। ਬਲ ਛੁਟਕਿਓ ਬੰਧਨ ਪਰੇ, ਕਛੂ ਨ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋ ਸਹਾਇ। ਅਗਲੇ ਸ਼ਲੋਕ ਅੰਦਰ ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਬਲ ਛੁਟਕਿਓ ਬੰਧਨ ਪਰੇ, ਵੀ ਜਿਹੜੇ ਬੰਧਨ ਨੇ, ਦੁੱਖ ਤਕਲੀਫਾਂ ਨੇ, ਇਹ ਵਾਹਿਗੁਰੂ ਪਰਮਾਤਮਾ ਦੇ ਹੋਂਦ ਦੇ ਵਿੱਚ ਅੰਦਰ ਆਉਂਦੀਆਂ ਨੇ, ਉਹਦੇ ਹੁਕਮ ਦੇ ਨਾਲ ਹੀ ਆਉਂਦੀਆਂ ਨੇ। ਕਛੂ ਨਾ ਹੋਤ ਉਪਾਏ, ਫਿਰ ਕੋਈ ਵੀ ਉਪਾਅ ਨਹੀਂ ਚੱਲਦਾ। ਪਰ ਜੇ ਅਸੀਂ ਵਾਹਿਗੁਰੂ ਪਰਮਾਤਮਾ ਦੇ ਗੁਣਾਂ ਨੂੰ ਗਾਵਾਂਗੇ, ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਜਪਾਂਗੇ, ਉਹਦੇ ਅੱਗੇ ਅਰਦਾਸ ਬੇਨਤੀ ਕਰਾਂਗੇ, ਜਿੰਨੇ ਵੀ ਬੰਧਨ ਨੇ ਇਹ ਸਾਰੇ ਛੁੱਟ ਜਾਣਗੇ, ਖਤਮ ਹੋ ਜਾਣਗੇ। ਕਿਵੇਂ? ਜਿਵੇਂ ਇੱਕ ਹਾਥੀ ਸੀ, ਉਹ ਸਮੁੰਦਰ ਦੇ ਵਿੱਚ ਉਸ ਨੂੰ ਤੰਦੂਏ ਨੇ ਫੜ ਲਿਆ, ਇੱਕ ਹੋਰ ਜੀਵ ਨੇ ਫੜ ਲਿਆ। ਤੇ ਕਹਿੰਦੇ ਵੀ ਉਹਨੇ ਆਪਣੀ ਸੁੰਨ ਦੇ ਵਿੱਚ ਇੱਕ ਕਮਲ ਦਾ ਫੁੱਲ ਲੈ ਕੇ ਵਾਹਿਗੁਰੂ ਪਰਮਾਤਮਾ ਅੱਗੇ ਬੇਨਤੀ ਕੀਤੀ ਕਿ ਮੇਰੀ ਮਦਦ ਕੀਤੀ ਜਾਵੇ, ਤਾਂ ਵਾਹਿਗੁਰੂ ਪਰਮਾਤਮਾ ਨੇ ਉਸ ਹਾਥੀ ਦੀ ਮਦਦ ਕੀਤੀ, ਉਸ ਨੂੰ ਉਸ ਤੇਂਦੂਏ ਦੇ ਭਾਵ ਹੋਰ ਜਾਨਵਰ ਦੇ ਜਾਲ ਦੇ ਵਿੱਚੋਂ ਛੁਡਾ ਦਿੱਤਾ। ਗੁਰੂ ਸਾਹਿਬ ਕਹਿੰਦੇ ਵੀ ਐਵੇਂ ਹੀ ਅਸੀਂ ਜਦੋਂ ਵਾਹਿਗੁਰੂ ਪਰਮਾਤਮਾ ਅੱਗੇ ਅਰਜ਼ ਬੇਨਤੀ ਕਰਾਂਗੇ, ਅਰਦਾਸ ਬੇਨਤੀ ਕਰਾਂਗੇ, ਤਾਂ ਗੁਰੂ ਸਾਹਿਬਾਨ ਜੀ ਉਪਦੇਸ਼ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਵੀ ਸਾਨੂੰ ਇਹਨਾਂ ਜੰਜਾਲਾਂ ਤੋਂ, ਸਾਨੂੰ ਇਹਨਾਂ ਬੰਧਨਾਂ ਤੋਂ, ਸਾਨੂੰ ਇਹਨਾਂ ਮੁਸ਼ਕਲਾਂ ਤੋਂ ਛੁਡਾ ਲਵੇਗਾ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮ ਹੀ ਹੋਤ ਸਹਾਇ। ਅਗਲੇ ਸ਼ਲੋਕ ਅੰਦਰ ਗੁਰੂ ਸਾਹਿਬ ਜੀ ਵਾਹਿਗੁਰੂ ਪਰਮਾਤਮਾ ਦੇ ਸਨਮੁਖ ਹੋ ਕੇ ਬੇਨਤੀਆਂ ਕਰਦੇ ਨੇ। ਜਿਵੇਂ ਅਸੀਂ ਕਿਸੇ ਬੰਦੇ ਨੂੰ ਕਹਿ ਦਿੰਦੇ ਹਾਂ ਨਾ, ਭਾਈ ਇਹ ਕੰਮ ਤੂੰ ਕਰਾਉਣਾ ਹੈ, ਹੁਣ ਤੇਰੇ ਦੇ ਉੱਪਰ ਹੈ ਵੀ ਇਹ ਤੂੰ ਕੰਮ ਕਰਾਉਣਾ ਹੈ ਕਿ ਨਹੀਂ ਕਰਾਉਣਾ, ਤੂੰ ਮੇਰਾ ਭਲਾ ਚਾਹੁੰਦਾ ਹੈ ਕਿ ਮਾੜਾ ਚਾਹੁੰਦਾ। ਅਕਸਰ ਹੀ ਆਪਾਂ ਪਰਿਵਾਰਕ ਮੈਂਬਰ ਨੂੰ ਜਾਂ ਕਿਸੇ ਦੋਸਤ ਮਿੱਤਰ ਨੂੰ ਕਹਿ ਦਿੰਦੇ ਹਾਂ। ਐਵੇਂ ਹੀ ਵਾਹਿਗੁਰੂ ਪਰਮਾਤਮਾ ਦੇ ਪਰਥਾਏ ਸਾਹਿਬ ਸ੍ਰੀ ਗੁਰੂ ਤੇਗਬਹਾਦਰ ਸਾਹਿਬ ਜੀ ਉਪਦੇਸ਼ ਕਰਦੇ ਨੇ ਵੀ ਤੇਰੀ ਕਿਰਪਾ ਦੇ ਨਾਲ ਜਿੰਨੇ ਵੀ ਬੰਧਨ ਨੇ ਛੁੱਟ ਜਾਂਦੇ ਨੇ, ਬਲ ਆ ਜਾਂਦਾ ਹੈ ਮਾੜੇ ਤੋਂ ਮਾੜੇ ਬੰਦੇ ਅੰਦਰ ਵੀ, ਸਾਰੇ ਉਪਾਅ ਹੋ ਜਾਂਦੇ ਨੇ। ਵਾਹਿਗੁਰੂ ਪਰਮਾਤਮਾ ਜੀ, ਇਹ ਤੁਹਾਡੇ ਉੱਪਰ ਹੈ ਵੀ ਤੁਸੀਂ ਉਹਦੀ ਮਦਦ ਕਰਨੀ ਹੈ ਕਿ ਮਦਦ ਉਹਦੀ ਨਹੀਂ ਕਰਨੀ, ਵੀ ਉਸਨੇ ਮਾੜੇ ਕਰਮ ਕੀਤੇ ਨੇ, ਉਹਨਾਂ ਕਰਮਾਂ ਦੀ ਉਹਨਾਂ ਨੂੰ ਸਜ਼ਾ ਮਿਲੇ। ਇਹ ਤੁਹਾਡੇ ਉੱਪਰ, ਸਭ ਕੁਝ ਤੁਹਾਡੇ ਹੱਥ ਦੇ ਅੰਦਰ। ਇਹ ਡੋਰੀ ਹਾਥ ਤੁਮਾਰੇ, ਵੀ ਇਹ ਡੋਰੀ ਜਿਹੜੀ ਸੰਸਾਰ ਦੀ ਹੈ ਤੁਹਾਡੇ ਹੱਥ ਅੰਦਰ ਹੈ, ਵੀ ਤੁਸੀਂ ਦੁਨੀਆ ਦਾ ਭਲਾ ਕਰਨਾ ਹੈ ਕਿ ਜਾਂ ਉਸ ਨੂੰ ਕੀਤੇ ਹੋਏ ਕਰਮਾਂ ਦਾ ਜਿਹੜਾ ਫਲ ਭੁਗਤਣ ਦੇਣਾ। ਸਾਹਿਬ ਸ੍ਰੀ ਗੁਰੂ ਤੇਗਬਹਾਦਰ ਸਾਹਿਬ ਜੀ ਵਾਹਿਗੁਰੂ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਜੀ, ਤੁਸੀਂ ਸਾਰਿਆਂ ਦੇ ਮਾਲਕ ਜੀ, ਸਾਰਿਆਂ ਦੀ ਰੱਖਿਆ ਕਰਦੇ ਜੇ, ਤੁਹਾਡੀ ਕਿਰਪਾ ਦੇ ਨਾਲ ਜਿੰਨੇ ਵੀ ਬੰਧਨ ਨੇ, ਚਾਹੇ ਦੁਨਿਆਵੀ ਬੰਧਨ ਨੇ, ਚਾਹੇ ਜਮਾਂ ਦੀ ਮਾਰ ਦੀ ਬੰਧਨ ਹੈ, ਕਿਉਂਕਿ ਦੁਨਿਆਵੀ ਬੰਧਨ ਤੋਂ ਭਾਵ ਕਿ ਜਿਹੜੇ ਦੁੱਖ ਤਕਲੀਫਾਂ ਨੇ, ਉਹਨਾਂ ਬੰਧਨਾਂ ਤੋਂ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਦੇ ਨਾਲ ਛੁਟਕਾਰਾ ਮਿਲਦਾ ਹੈ। ਤੇ ਇੱਕ ਬੰਧਨ ਹੈ ਜੋ ਵਾਹਿਗੁਰੂ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਬੰਧਨ ਲੱਗਦੇ ਨੇ, ਵੀ ਜਿਨ੍ਹਾਂ ਨੇ ਮਾੜੇ ਕਰਮ ਕੀਤੇ ਨੇ ਉਹਨਾਂ ਨੂੰ ਜਮਾਂ ਦੀ ਮਾਰ ਸਹਿਣੀ ਪੈਂਦੀ ਹੈ। ਗੁਰੂ ਸਾਹਿਬ ਕਹਿੰਦੇ ਵੀ ਇਹ ਜਿੰਨੇ ਵੀ ਬੰਧਨ ਨੇ ਨਾ, ਤੁਹਾਡੀ ਕਿਰਪਾ ਦੇ ਨਾਲ ਛੁੱਟ ਜਾਂਦੇ ਨੇ, ਦੂਰ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਇਹ ਸਭ ਕੁਝ ਹੀ ਤੁਹਾਡੇ ਹੱਥ ਦੇ ਵਿੱਚ ਹੈ, ਤੁਹਾਡੀ ਕਿਰਪਾ ਦੇ ਨਾਲ ਹੀ ਇਹ ਸਭ ਕੁਝ ਜਿਹੜਾ ਹੋ ਸਕਦਾ ਹੈ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਕਹੁ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਕਹਿੰਦੇ ਕਿ ਜਦੋਂ ਮਨੁੱਖ ਦੇ ਉੱਪਰ ਦੁੱਖ ਤਕਲੀਫਾਂ ਆਉਂਦੀਆਂ ਨੇ ਨਾ, ਜਿੰਨੇ ਵੀ ਦੋਸਤ ਮਿੱਤਰ ਨੇ ਜਿਹੜੇ ਪਹਿਲਾਂ ਨੇੜੇ ਹੋ ਹੋ ਬਹਿੰਦੇ ਨੇ, ਉਹ ਫਿਰ ਦੁੱਖ ਦੇ ਸਮੇਂ ਜਿਹੜੇ ਨੇ ਉਹ ਖਹਿੜਾ ਛੱਡ ਦਿੰਦੇ ਨੇ ਵੀ ਹੁਣ ਤਾਂ ਇਹਦੇ ਕੋਲ ਕੀ ਹੈਗਾ, ਇਹ ਹੁਣ ਗਰੀਬ ਹੋ ਗਿਆ, ਇਹਦੇ ਕੋਲ ਦੁੱਖ ਨੇ, ਤਕਲੀਫਾਂ ਨੇ, ਹੁਣ ਅਸੀਂ ਇਸ ਤੋਂ ਕੀ ਲੈਣਾ। ਗੁਰੂ ਸਾਹਿਬ ਕਹਿੰਦੇ ਫਿਰ ਕੋਈ ਵੀ ਨਾਲ ਨਹੀਂ ਨਿਭਦਾ, ਤੇ ਨਾਲ ਕੌਣ ਨਿਭਦਾ? ਵਾਹਿਗੁਰੂ ਪਰਮਾਤਮਾ ਦਾ ਨਾਮ। ਤੇ ਗੁਰੂ ਸਾਹਿਬ ਕਹਿੰਦੇ ਵੀ ਜਿਵੇਂ ਮੁਸ਼ਕਲ ਦੇ ਵਿੱਚ ਕੋਈ ਦੋਸਤ ਮਿੱਤਰ ਕੰਮ ਨਹੀਂ ਆਉਂਦਾ, ਵਾਹਿਗੁਰੂ ਪਰਮਾਤਮਾ ਕੰਮ ਆਉਂਦਾ ਹੈ, ਤਾਂ ਫਿਰ ਅਸੀਂ ਉਸ ਕਰਕੇ ਉਸ ਨੂੰ ਕਿਉਂ ਨਾ ਯਾਦ ਕਰੀਏ, ਅਸੀਂ ਕਿਉਂ ਨਾ ਉਹਦਾ ਸਿਮਰਨ ਕਰੀਏ ਜਿਹੜਾ ਸਾਡੇ ਦੁੱਖ ਤਕਲੀਫਾਂ ਦੇ ਵਿੱਚ ਸਾਡਾ ਸਾਥ ਦਿੰਦਾ ਹੈ। ਅਕਸਰ ਹੀ ਕੋਈ ਰਿਸ਼ਤੇਦਾਰ ਹੈ, ਕੋਈ ਦੋਸਤ ਮਿੱਤਰ ਹੈ, ਸਾਡੇ ਉੱਪਰ ਕੋਈ ਮੁਸ਼ਕਲ ਪੈਂਦੀ ਹੈ ਤਾਂ ਉਸੇ ਵੇਲੇ ਹਾਜ਼ਰ ਹੁੰਦਾ, ਭਾਈ ਮੈਂ ਤੇਰੀ ਮਦਦ ਕਰਾਂਗਾ, ਜਾਂ ਉਸਨੂੰ ਕਹਿੰਦੇ ਵੀ ਮੈਂ ਮੁਸ਼ਕਲ ਦੇ ਵਿੱਚ ਆ, ਮੇਰੀ ਮਦਦ ਕੀਤੀ ਜਾਵੇ, ਤਾਂ ਫਿਰ ਉਸ ਨੂੰ ਅਸੀਂ ਚੰਗਾ ਕਹਿੰਦੇ ਹਾਂ ਵੀ ਇਹ ਬਹੁਤ ਵਧੀਆ ਹੈ, ਇਹ ਸਾਡੀ ਮਦਦ ਕਰਦਾ ਹੈ। ਪਰ ਉਸ ਤੋਂ ਬਾਅਦ ਹੋਰ ਕੋਈ ਵੀ ਰਿਸ਼ਤੇਦਾਰ ਹੈ, ਹੋਰ ਕੋਈ ਸਾਕ ਸੰਬੰਧੀ ਹੈ, ਬੜਾ ਤੁਹਾਡਾ ਇੱਜ਼ਤ ਮਾਣ ਕਰੇ, ਪਰ ਉਹਦੇ ਨਾਲ ਉਹ ਗੱਲ ਨਹੀਂ ਬਣਦੀ ਜਿਹੜਾ ਤੁਹਾਡੇ ਦੁੱਖ ਦੇ ਨਾਲ ਖੜਿਆ ਹੋਵੇ। ਭਾਵੇਂ ਉਹ ਕਿਸੇ ਕਾਰਨ ਲੜ ਵੀ ਪਵੇ ਨਾ, ਤਾਂ ਫਿਰ ਵੀ ਅਸੀਂ ਉਸ ਨੂੰ ਯਾਦ ਕਰਦੇ ਹਾਂ ਵੀ ਇਸ ਮਾੜੇ ਸਮੇਂ ਦੇ ਵਿੱਚ ਮੇਰੇ ਨਾਲ ਖੜਾ ਸੀ, ਮੈਂ ਇਹਦਾ ਮਾੜਾ ਨਹੀਂ ਕਰਨਾ। ਤਾਂ ਵਾਹਿਗੁਰੂ ਪਰਮਾਤਮਾ ਸਾਨੂੰ ਹਰੇਕ ਦੁੱਖਾਂ ਦੇ ਵਿੱਚੋਂ ਕੱਢਦਾ ਹੈ, ਸਾਨੂੰ ਮੁਸ਼ਕਲਾਂ ਦੇ ਵਿੱਚੋਂ ਕੱਢਦਾ ਹੈ, ਪਰ ਅਸੀਂ ਇੰਨੇ ਨਾ ਸ਼ੁਕਰੇ ਹਾਂ ਕਿ ਵਾਹਿਗੁਰੂ ਪਰਮਾਤਮਾ ਦਾ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ। ਸਾਹਿਬ ਸ੍ਰੀ ਗੁਰੂ ਤੇਗਬਹਾਦਰ ਸਾਹਿਬ ਜੀ ਸਾਨੂੰ ਉਪਦੇਸ਼ ਕਰਦੇ ਨੇ ਕਿ ਜਦੋਂ ਦੁੱਖ ਸੀ ਉਦੋਂ ਜਿੰਨੇ ਵੀ ਤੇਰੇ ਸਾਕ ਸੰਬੰਧੀ ਸਨ ਉਹ ਸਾਰੇ ਦੂਰ ਹੋ ਗਏ, ਕੋਈ ਵੀ ਤੇਰੇ ਨਾਲ ਨਹੀਂ ਖੜਿਆ। ਤੇ ਇਸ ਵਿਪਤਾ ਦੇ ਅੰਦਰ ਇੱਕ ਹੀ ਜਣਾ ਖੜਿਆ, ਉਹ ਵਾਹਿਗੁਰੂ ਪਰਮਾਤਮਾ। ਤੇ ਇਸ ਕਰਕੇ ਤੂੰ ਵਾਹਿਗੁਰੂ ਪਰਮਾਤਮਾ ਦਾ ਨਾਮ ਜਪ, ਤੇਰਾ ਕਾਰਜ ਇਹੋ ਹੈ। ਜੈਜਾਵੰਤੀ ਰਾਗ ਅੰਦਰ ਸਾਹਿਬ ਸ੍ਰੀ ਗੁਰੂ ਤੇਗਬਹਾਦਰ ਸਾਹਿਬ ਜੀ ਉਪਦੇਸ਼ ਕਰਦੇ ਨੇ, ਰਾਮ ਸਿਮਰ ਰਾਮ ਸਿਮਰ ਇਹ ਤੇਰੇ ਕਾਜ ਹੈ। ਵੀ ਤੇਰਾ ਕਾਰਜ ਕੀ ਹੈ? ਵਾਹਿਗੁਰੂ ਪਰਮਾਤਮਾ ਦਾ ਨਾਮ ਜਪਣਾ, ਸਿਮਰਨ ਕਰਨਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਕਹਿੰਦੇ ਵੀ ਅੰਤਲੇ ਸਮੇਂ ਦੀ ਗੱਲ ਗੁਰੂ ਸਾਹਿਬ ਜੀ ਕਰਦੇ ਨੇ ਵੀ ਅੰਤਲੇ ਸਮੇਂ ਦੇ ਵਿੱਚ ਫਿਰ ਕੌਣ ਰਵੇਗਾ। ਬਾਕੀ ਸ਼ਲੋਕਾਂ ਅੰਦਰ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਵੀ ਇਹ ਜਿਹੜਾ ਸੰਸਾਰ ਹੈ ਸੁਪਨੇ ਦੀ ਤਰ੍ਹਾਂ, ਜਿਵੇਂ ਰੇਤ ਦੀ ਕੰਧ ਹੋਵੇ, ਇਹ ਸੰਸਾਰ ਨਾਸਵੰਤ ਹੈ, ਖਤਮ ਹੋ ਜਾਣਾ ਹੈ। ਜਿੰਨੇ ਵੀ ਦੇਵੀ ਦੇਵਤੇ ਹੋਏ ਨੇ ਸਾਰੇ ਖਤਮ ਹੋ ਗਏ ਨੇ ਸਮੇਂ ਦੇ ਨਾਲ, ਭਾਵੇਂ ਉਹਨਾਂ ਦਾ ਕਿੰਨਾ ਵੀ ਪਰਿਵਾਰ ਸੀ। 46 ਨੰਬਰ ਅੰਦਰ ਸ਼ਲੋਕ ਅੰਦਰ ਗੁਰੂ ਸਾਹਿਬ ਜੀ ਦੱਸ ਰਹੇ ਨੇ ਕਿ ਸਿਰ ਕੌਣ ਹੈ ਜਿਹਨੇ ਸਦਾ ਟਿਕਣਾ ਹੈ, ਜਿਹਨੇ ਸਦਾ ਅਮਰ ਰਹਿਣਾ ਹੈ, ਉਹ ਹੈ ਵਾਹਿਗੁਰੂ ਪਰਮਾਤਮਾ ਦਾ ਨਾਮ। ਨਾਮ ਰਹਿਓ ਸਾਧੂ ਰਹਿਓ।
ਵੀ ਵਾਹਿਗੁਰੂ ਪਰਮਾਤਮਾ ਦਾ ਨਾਮ ਸਥਿਰ ਰਹੇਗਾ। ਸਾਧੂ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ, ਸਾਧ ਕੋਈ ਲਿਬਾਸ ਨਹੀਂ ਹੈ। ਪੈਂਟ ਸ਼ਰਟ ਵਾਲਾ ਵੀ ਸਾਧੂ ਹੋ ਸਕਦਾ ਹੈ, ਧੋਤੀ ਵਾਲਾ ਵੀ ਸਾਧੂ ਹੋ ਸਕਦਾ। ਇਹ ਨਹੀਂ ਹੈ ਕਿ ਉਹਨੇ ਚੋਲਾ ਪਾਇਆ, ਦਮਾਲਾ ਸਜਾਇਆ ਹੋਇਆ, ਉਹ ਸਾਧੂ ਹੈ। ਸਾਧੂ ਪਹਿਰਾਵਾ ਨਹੀਂ ਹੈ, ਸਾਧੂ ਇੱਕ ਬਿਰਤੀ ਹੈ। ਸਾਧੂ ਕੌਣ ਹੈ? ਵੀ ਜਿਹਨੇ ਆਪਣੇ ਮਨ ਨੂੰ ਸੋਧਿਆ ਹੋਇਆ ਹੈ। ਤੇ ਜਿਹਦਾ ਮਨ ਹੀ ਕੰਟਰੋਲ ਦੇ ਵਿੱਚ ਨਹੀਂ ਹੈ, ਮਾਇਆ ਨੂੰ ਇਕੱਠੀ ਕਰਨ ਦੇ ਵਿੱਚ ਲੱਗਾ ਹੋਇਆ, ਧੀ ਭੈਣ ਗੁਰੂ ਘਰ ਦੇ ਵਿੱਚ ਆ ਰਹੀ ਹੈ, ਉਹਦੇ ਉੱਪਰ ਮਾੜੀ ਨਿਗਾਹ ਰੱਖਦਾ ਹੈ, ਕਹਿੰਦੇ ਉਹ ਸਾਧੂ ਨਹੀਂ ਹੈ। ਉਹ ਕਾਮੀ ਹੋ ਸਕਦਾ, ਕ੍ਰੋਧੀ ਹੋ ਸਕਦਾ, ਵਿਭਚਾਰੀ ਹੋ ਸਕਦਾ, ਸਾਧੂ ਨਹੀਂ। ਸਾਧੂ ਉਹ ਹੈ ਜਿਹਨੇ ਆਪਣੇ ਮਨ ਨੂੰ ਸੋਧਿਆ ਹੋਇਆ, ਜਿਹਨੇ ਆਪਣੇ ਮਨ ਨੂੰ ਸਥਿਰ ਕੀਤਾ ਹੋਇਆ। ਗੁਰੂ ਸਾਹਿਬ ਕਹਿੰਦੇ ਵੀ ਪਹਿਲਾਂ ਤਾਂ ਵਾਹਿਗੁਰੂ ਪਰਮਾਤਮਾ ਦਾ ਨਾਮ ਰਵੇਗਾ ਤੇ ਜੋ ਸਾਧੂ ਜਨ ਨੇ ਜਿਨ੍ਹਾਂ ਨੇ ਆਪਣੇ ਮਨ ਨੂੰ ਸੋਧਿਆ ਹੋਇਆ, ਉਹਨਾਂ ਦੀ ਹੋਂਦ ਰਵੇਗੀ। ਤੇ ਫਿਰ ਕੀ ਰਵੇਗਾ? ਵਾਹਿਗੁਰੂ ਪਰਮਾਤਮਾ ਆਪ। ਗੋਬਿੰਦ ਦਾ ਅਰਥ ਹੈ, ਗੋ ਦਾ ਅਰਥ ਹੈ ਧਰਤੀ, ਬਿੰਦ ਦਾ ਅਰਥ ਹੈ ਪਾਲਣਾ ਕਰਨ ਵਾਲਾ। ਵੀ ਧਰਤੀ ਦੀ ਪਾਲਣਾ ਕਰਨ ਵਾਲਾ, ਧਰਤੀ ਨੂੰ ਬਣਾਉਣ ਵਾਲਾ ਉਹ ਵਾਹਿਗੁਰੂ ਪਰਮਾਤਮਾ ਜਿਹੜਾ ਸਥਿਰ ਰਵੇਗਾ। ਤੇ ਅਸੀਂ ਇਸ ਕਰਕੇ ਜੋ ਗੁਰਮੰਤਰ ਹੈ, ਭਾਵ ਜੋ ਸਾਨੂੰ ਗੁਰੂ ਸਿੱਖਿਆ ਦਿੰਦਾ ਹੈ, ਅਸੀਂ ਉਹਦਾ ਸਿਮਰਨ ਕਰਨਾ ਹੈ, ਉਹਦਾ ਨਾਮ ਜਪਣਾ ਹੈ, ਜੋ ਗੁਰੂ ਦੀ ਸਿੱਖਿਆ ਉਸ ਨੂੰ ਧਾਰਨ ਕਰਨਾ ਹੈ। ਤੇ ਗੁਰੂ ਦੀ ਸਿੱਖਿਆ ਨੂੰ ਧਾਰਨ ਕਰਕੇ ਜੋ ਵਾਹਿਗੁਰੂ ਪਰਮਾਤਮਾ ਉਹਦੇ ਨਾਲ ਅਸੀਂ ਰਲਣਾ ਹੈ, ਉਹਦੇ ਨਾਲ ਅਸੀਂ ਇੱਕ ਮਿੱਕ ਹੋਣਾ ਹੈ। ਤੇ ਕਿਵੇਂ ਹੋਵਾਂਗੇ? ਜਦੋਂ ਗੁਰੂ ਕਿਰਪਾ ਕਰੇਗਾ, ਸਾਨੂੰ ਵਾਹਿਗੁਰੂ ਪਰਮਾਤਮਾ ਦੀ ਬਖਸ਼ਿਸ਼ ਨਾਮ ਜਿਹੜਾ ਸਾਨੂੰ ਮਿਲ ਜਾਵੇਗਾ। ਗੁਰਬਾਣੀ ਦਾ ਉਪਦੇਸ਼ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਵੀ ਜਦੋਂ ਧੁਰ ਕੀ ਬਾਣੀ ਵਾਹਿਗੁਰੂ ਪਰਮਾਤਮਾ ਦਾ ਨਾਮ ਸਾਨੂੰ ਮਿਲ ਜਾਵੇਗਾ, ਜਿੰਨੀਆਂ ਵੀ ਮੁਸ਼ਕਲਾਵਾਂ ਨੇ, ਜਿੰਨੇ ਵੀ ਦੁੱਖ ਨੇ, ਤਕਲੀਫਾਂ ਨੇ, ਇਹ ਸਭ ਖਤਮ ਹੋ ਜਾਣਗੇ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ, ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਗੁਰੂ ਸਾਹਿਬ ਕਹਿੰਦੇ ਕਿ ਵਾਹਿਗੁਰੂ ਪਰਮਾਤਮਾ ਦਾ ਨਾਮ ਉਹੀ ਸਦਾ ਸਥਿਰ ਰਹਿਣ ਵਾਲਾ ਹੈ। ਬਾਰ-ਬਾਰ ਗੁਰਬਾਣੀ ਅੰਦਰ ਰਾਮ ਸ਼ਬਦ ਆਉਂਦਾ ਹੈ, ਪਰ ਰਾਮ ਸ਼ਬਦ ਬਹੁਤਾਤ ਵਾਹਿਗੁਰੂ ਪਰਮਾਤਮਾ ਦੇ ਅਰਥਾਂ ਦੇ ਵਿੱਚ ਹੀ ਆਇਆ। ਤੇ ਜੇ ਕਿਤੇ ਰਾਮ ਦਾ ਅਰਥ ਜ਼ਿਕਰ ਆਇਆ ਤਾਂ ਗੁਰੂ ਸਾਹਿਬ ਜੀ ਨੇ 50 ਨੰਬਰ ਸ਼ਲੋਕ ਅੰਦਰ ਸਾਨੂੰ ਉਪਦੇਸ਼ ਕੀਤਾ ਹੈ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਇੱਥੇ ਰਾਮ ਦਸ਼ਰਥ ਦੇ ਪੁੱਤਰ ਦਾ ਜ਼ਿਕਰ ਆਇਆ ਵੀ ਜਿਵੇਂ ਰਾਮਚੰਦਰ ਹੋਇਆ ਉਹ ਵੀ ਖਤਮ ਹੋ ਗਿਆ, ਉਹਦੇ ਨਾਲ ਜਿਹੜਾ ਰਾਵਣ ਸੀ ਉਹ ਵੀ ਖਤਮ ਹੋ ਗਿਆ। ਜ਼ਿਕਰ ਮਿਲਦਾ ਰਾਮ ਜੀ ਦਾ, ਰਾਮਚੰਦਰ ਦਾ, ਦਸ਼ਰਥ ਦੇ ਪੁੱਤਰ ਦਾ, ਅਯੁੱਧਿਆ ਵਾਲੇ ਰਾਮ ਦਾ, ਪਰ ਉਹਦੀਆਂ ਘਟਨਾਵਾਂ ਦਾ ਨਾਲ ਜ਼ਿਕਰ ਹੈ। ਪਰ ਬਾਰ-ਬਾਰ ਜਿੱਥੇ ਰਾਮ ਸ਼ਬਦ ਆ ਰਿਹਾ ਉੱਥੇ ਰਾਮ ਪੁੱਤਰ ਦਸ਼ਰਥ ਨਹੀਂ ਹੈ, ਉੱਥੇ ਰਾਮ ਤੋਂ ਭਾਵ ਹੈ ਗੁਰੂ ਪਰਮਾਤਮਾ।
ਕਈ ਸਾਡੇ ਅਣਭੋਲ ਸਿੱਖ ਵੀ ਇਹ ਕਹਿੰਦੇ ਨੇ ਵੀ ਇੱਥੇ ਰਾਮ ਦਾ ਜ਼ਿਕਰ ਹੈ, ਬਾਰ-ਬਾਰ ਰਾਮ ਦੀ ਗੱਲ ਕੀਤੀ ਹੈ, ਰਾਮ ਦੀ ਗੱਲ ਕੀਤੀ ਹੈ, ਪਰ ਉਹਨਾਂ ਦੇ ਨਾਲ ਉਹਨਾਂ ਦੇ ਗੁਣਾਂ ਦੀ, ਉਹਨਾਂ ਦੇ ਸੁਭਾਅ ਦੀ, ਉੱਥੇ ਉਹਦੇ ਕੰਮਾਂ ਦੀ ਗੱਲ ਕੀਤੀ, ਜਿੱਥੇ ਦਸ਼ਰਥ ਦੇ ਪੁੱਤਰ ਦੀ ਗੱਲ ਹੈ। ਇੱਕ ਹੋਰ ਪੰਕਤੀ ਆਉਂਦੀ ਹੈ ਗੁਰਬਾਣੀ ਅੰਦਰ, ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਨ ਵਿਛੜ ਗਿਆ। ਭਗਤ ਬਾਣੀ ਅੰਦਰ ਵੀ ਜ਼ਿਕਰ ਮਿਲਦਾ ਰਾਮਚੰਦਰ ਦਾ, ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਇੱਥੇ ਵੀ ਉਹਨਾਂ ਦਾ ਜ਼ਿਕਰ ਹੈ, ਉਹਨਾਂ ਦੇ ਕੰਮਾਂ ਦੀ ਗੱਲ ਹੈ, ਕਿਉਂਕਿ ਇੱਥੇ ਦਸ਼ਰਥ ਦੇ ਪੁੱਤਰ ਦੀ ਗੱਲ ਹੋ ਰਹੀ ਹੈ। ਪਰ 57 ਨੰਬਰ ਸ਼ਲੋਕ ਦੇ ਅੰਦਰ ਵਾਹਿਗੁਰੂ ਪਰਮਾਤਮਾ ਦੇ ਨਾਮ ਦੀ ਗੱਲ ਹੋ ਰਹੀ ਹੈ ਕਿ ਜੋ ਵਾਹਿਗੁਰੂ ਪਰਮਾਤਮਾ ਦਾ ਨਾਮ ਹੈ, ਰਾਮ ਜੀ ਹੈ, ਜੋ ਵਾਹਿਗੁਰੂ ਪਰਮਾਤਮਾ ਜੋ ਸਾਰਿਆਂ ਦੇ ਵਿੱਚ ਰਮਿਆ ਹੋਇਆ, ਸਾਰਿਆਂ ਦੇ ਵਿੱਚ ਵਸਦਾ ਹੈ। ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਯੋ ਪੁਕਾਰ। ਇੱਥੇ ਉਸ ਰਾਮ ਦੀ ਗੱਲ ਹੈ, ਨਾ ਕਿ ਦਸ਼ਰਥ ਪੁੱਤਰ ਦੀ। ਗੁਰੂ ਸਾਹਿਬ ਕਹਿੰਦੇ ਵੀ ਜਿੰਨੇ ਵੀ ਇਹ ਧਰਤੀ ਹੈ, ਬ੍ਰਹਿਮੰਡ ਹੈ, ਉਹਦੇ ਵਿੱਚ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਵਾਸਾ ਹੈ। ਤੇ ਤੂੰ ਵੀ ਗੁਰੂ ਦੀ ਸੰਗਤ ਕਰ, ਤੇਰੇ ਵੀ ਹਿਰਦੇ ਅੰਦਰ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਵਾਸਾ ਹੋ ਜਾਵੇ। ਤੇ ਜਿੰਨੇ ਵੀ ਸੰਕਟ ਨੇ, ਜਿੰਨੇ ਵੀ ਦੁੱਖ ਤਕਲੀਫਾਂ ਨੇ, ਜਦੋਂ ਤੂੰ ਵਾਹਿਗੁਰੂ ਪਰਮਾਤਮਾ ਦਾ ਨਾਮ ਜਪੇਗਾ, ਸਿਮਰਨ ਕਰੇਗਾ, ਉਹ ਸਾਰੀਆਂ ਦੁੱਖ ਤਕਲੀਫਾਂ ਜਿਹੜੀਆਂ ਨੇ ਉਹ ਦੂਰ ਹੋ ਜਾਣਗੀਆਂ। ਸੋ ਗੁਰਮੁਖ ਸਾਧ ਸੰਗਤ ਜੀ, ਇੱਥੇ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਬਾਣੀ ਹੈ, ਸ਼ਲੋਕ ਮਹੱਲਾ ਨੌਵਾਂ, ਉਹਨਾਂ ਦੀ ਵਿਆਖਿਆ ਜਿਹੜੀ ਹੈ ਆਪ ਸੰਗਤ ਜੀ ਦੇ ਨਾਲ, ਵਿਚਾਰ ਆਪ ਜੀ ਦੇ ਨਾਲ ਕੀਤੀ ਹੈ। ਇਹਨਾਂ ਸ਼ਲੋਕਾਂ ਦੀ ਇੱਥੇ ਸਮਾਪਤੀ ਹੈ। ਆਪ ਜੀ ਦੇ ਨਾਲ ਇਹਨਾਂ ਸ਼ਲੋਕਾਂ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਤਾਂ ਆਓ ਅਸੀਂ ਵੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੁਕਮ ਨੂੰ ਮੰਨਦਿਆਂ ਹੋਇਆਂ, ਉਪਦੇਸ਼ ਨੂੰ ਮੰਨਦਿਆਂ ਹੋਇਆਂ, ਅਸੀਂ ਵੀ ਆਪਣੇ ਜੀਵਨ ਅੰਦਰ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਵਾਸਾ ਕਰਵਾਈਏ। ਤਾਂ ਕਿਵੇਂ ਹੋਣਾ ਹੈ? ਉਹ ਹੈ ਗੁਰੂ ਦੀ ਸੰਗਤ ਕਰਕੇ। ਗੁਰੂ ਦੀ ਸੰਗਤ ਦੇ ਵਿੱਚ ਆਣ ਕੇ, ਗੁਰੂ ਘਰ ਦੇ ਵਿੱਚ ਆਣ ਕੇ ਅਸੀਂ ਸੇਵਾ ਕਰੀਏ, ਵਡਭਾਗੇ ਬਣੀਏ। ਇਹ ਮਨੁੱਖਾ ਦੇਹੀ ਸਾਨੂੰ ਮਿਲੀ ਹੈ, ਅਸੀਂ ਇਸ ਨੂੰ ਸਫਲ ਕਰੀਏ। ਸੋ ਗੁਰਮੁਖ ਸਾਧ ਸੰਗਤ ਜੀ, ਇੱਥੇ ਹੀ ਗੁਰਬਾਣੀ ਦੀ ਵਿਚਾਰ ਦੀ ਸਮਾਪਤੀ ਹੈ। ਆਪ ਜੀ ਦੇ ਨਾਲ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਇਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਆਪ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।